ਦੇਖੋ, ਨੌਕਰੀਆਂ ਦੀ ਜੋ ਗੱਲ ਹੈ, ਨੌਕਰੀਆਂ ਵਾਸਤੇ ਚਲੋ ਪੰਜਾਬ ਦੇ ਲੋਕਾਂ ਨੂੰ ਪ੍ਰਾਇਓਰਟੀ ਮਿਲਣੀ ਚਾਹੀਦੀ। ਉਹਨੇ ਜੋ ਗੱਲ ਕੀਤੀ ਇਹਦੇ ਬਾਰੇ, ਨੌਕਰੀਆਂ ਬਾਰੇ, ਇਹਦੇ ਬਾਰੇ ਥੋੜੀ ਜਿਹੀ ਗੱਲਾਂ ਸਹੀ ਵੀ ਹੈ ਔਰ ਥੋੜੀ ਜਿਹੀ ਗਲਤ ਹੈ। ਆਮ ਕਿਸਾਨ ਬਿਲਕੁਲ ਨਹੀਂ ਵਿਰੋਧ ਕਰ ਰਿਹਾ ਭਾਰਤੀ ਜਨਤਾ ਪਾਰਟੀ ਦਾ। ਔਰ ਮੈਂ ਤਾਂ ਨੀਤੀਆਂ ਦੀ ਗੱਲ ਕਰਦਾ, ਪਾਲਿਸੀਜ਼ ਦੀ ਗੱਲ ਕਰਦਾ ਔਰ ਭਾਰਤੀ ਜਨਤਾ ਪਾਰਟੀ ਔਰ ਮੋਦੀ ਸਾਹਿਬ ਦੀ ਪਾਲਿਸੀਆਂ ਔਰ ਨੀਤੀਆਂ ਇਸ ਦਾ ਇਸ ਦੇਸ਼ ਨੂੰ ਬਹੁਤ ਲਾਭ ਮਿਲਿਆ। ਉਹਨਾਂ ਦੇ ਤੇ ਧਿਆਨ ਥੋੜਾ ਜਿਹਾ ਹੋਰ ਪੰਜਾਬ ਕਨੀ ਆਪਾਂ ਕਰ ਦਈਏ ਤੇ ਪੰਜਾਬ ਜੋ ਸਾਡਾ ਰੁਲਿਆ ਹੋਇਆ ਸੂਬਾ ਹੈ, ਇਹਦੇ ਵਿੱਚ ਬਹੁਤ ਸਾਰੇ ਫਰਕ ਆ ਸਕਦੇ। ਦੇਖੋ, ਪਹਿਲੇ ਤਾਂ ਮੈਂ ਕਿਸਾਨਾਂ ਦਾ ਹਮਦਰਦੀ, ਜੋ ਅਸਲੀ ਕਿਸਾਨ ਹੈ ਉਹਦਾ ਮੈਂ ਪੂਰਾ ਹਮਦਰਦੀ ਹਾਂ, ਉਹਦਾ ਹਮਦਰਦੀ ਤਾਂ ਮੋਦੀ ਸਾਹਿਬ ਵੀ ਹੈ। ਗੱਲ ਕਰ
ਐਮਐਸਪੀ ਦੀ ਮੰਗ ਉਹ ਕਹਿ ਰਹੇ ਨੇ, ਤੁਹਾਨੂੰ ਲੱਗਦਾ ਵੀ ਐਮਐਸਪੀ ਦੀ ਕਿੰਨੀ ਕੁ ਜ਼ਰੂਰੀ ਲੱਗ ਰਹੀ ਹੈ ਤੁਹਾਨੂੰ ਲੱਗਦਾ?
ਐਮਐਸਪੀ ਤੋਂ ਸੱਤ ਫਸਲਾਂ ਤੇ ਆਪਾਂ ਦੇਣ ਲਈ ਤਿਆਰ ਹੈ, ਅੱਠਵੀਂ ਫਸਲ ਪੰਜਾਬ ਦਾ ਕਿਸਾਨ ਉਗਾਉਂਦਾ ਹੀ ਨਹੀਂ ਹੈ, ਨਹੀਂ ਹੈ। ਔਰ ਜਾਖੜ ਸਾਹਿਬ ਨੇ, ਸਾਡੇ ਸੂਬੇ ਦੇ ਪ੍ਰਧਾਨ ਨੇ ਇੱਕ ਬਿਆਨ ਵੀ ਦਿੱਤਾ ਹੈ ਕਿ ਚਲੋ ਤੁਸੀਂ ਮੈਨੂੰ ਦੱਸ ਦਿਓ ਕੌਣ ਸੀ ਕੌਣ ਸੀ ਫਸਲ ਤੁਸੀਂ ਉਗਾਓਗੇ, ਮੈਂ ਤੁਹਾਨੂੰ ਐਮਐਸਪੀ ਦਿਲਾ ਦਾਂਗਾ।
ਕੱਲ ਦੇਸ਼ ਦੇ ਵਿੱਚ 49 ਲੋਕ ਸਭਾ ਸੀਟਾਂ ਦੇ ਉੱਪਰ ਪੰਜਵੇਂ ਗੇੜ ਦੀਆਂ ਜਿਹੜੀਆਂ ਚੋਣਾਂ ਸੀਗੀਆਂ ਉਹ ਹੋਈਆਂ ਨੇ। ਤਾਂ ਇਸ ਤੋਂ ਬਾਅਦ ਹੁਣ ਲਗਾਤਾਰ ਜਿਹੜਾ ਪੰਜਾਬ ਦੇ ਵਿੱਚ ਰਾਜਨੀਤਿਕ ਸਰਗਰਮੀਆਂ ਨੇ ਉਹ ਤੇਜ਼ ਹੋ ਚੁੱਕੀਆਂ ਨੇ। ਤਾਂ ਪੰਜਾਬ ਦੇ ਵਿੱਚ ਇਸ ਸਮੇਂ ਸਭ ਤੋਂ ਹੌਟ ਸੀਟ ਹੈ ਜਿਹੜੀ ਉਹ ਸੰਗਰੂਰ ਸੀਟ ਮੰਨੀ ਜਾ ਰਹੀ ਹੈ। ਇੱਕ ਪਾਸੇ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਸੰਗਰੂਰ ਨੂੰ ਆਪਣਾ ਗੜ੍ਹ ਮੰਨ ਰਹੀ ਹੈ, ਤਾਂ ਦੂਜੇ ਪਾਸੇ ਕਾਂਗਰਸ ਵੱਲੋਂ ਸੁਖਪਾਲ ਸਿੰਘ ਖਹਿਰਾ ਨੇ ਜਿਹੜੇ ਉਹ ਆਪਣੇ ਤੌਰ ਤੇ ਜਿਹੜਾ ਸੰਗਰੂਰ ਦੇ ਮੁੱਦੇ ਚੁੱਕਣ ਦੀ ਗੱਲ ਕਰਦੇ ਨੇ। ਮੌਜੂਦਾ ਐਮਪੀ ਸਿਮਰਨਜੀਤ ਸਿੰਘ ਮਾਨ ਕਹਿੰਦੇ ਨੇ ਕਿ ਉਹ ਸਿੱਖ ਜਿਹੜੇ ਮੁੱਦੇ ਨੇਗੇ ਉਹਨਾਂ ਨੂੰ ਲੈ ਕੇ ਸੰਸਦ ਦੇ ਵਿੱਚ ਜਾਣਗੇ। ਤਾਂ ਇਸ ਤੋਂ ਬਾਅਦ ਬੀਜੇਪੀ ਦੁਆਰਾ ਵੀ ਇੱਥੋਂ ਅਰਵਿੰਦ ਖੰਨਾ ਨੂੰ ਜਿਹੜਾ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈਗਾ। ਤਾਂ ਸਾਡੇ ਨਾਲ ਅਰਵਿੰਦ ਖੰਨਾ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਸਰ, ਕਿਵੇਂ ਦੇਖਦੇ ਹੋ, ਕਿਉਂਕਿ ਸਾਰੀਆਂ ਪਾਰਟੀਆਂ ਦੇ ਉਮੀਦਵਾਰ ਲਗਾਤਾਰ ਲੋਕਾਂ ਦੇ ਵਿੱਚ ਜਾ ਕੇ ਵੱਖ-ਵੱਖ ਮੁੱਦਿਆਂ ਦੇ ਉੱਪਰ ਜਿਹੜਾ ਹਿੱਕ ਠੋਕ ਰਹੇ ਨੇਗੇ, ਤਾਂ ਅਰਵਿੰਦ ਖੰਨਾ ਇਸ ਸਮੇਂ ਕਿਹੜੇ ਮੁੱਦੇ ਨੂੰ ਲੈ ਕੇ ਲੋਕਾਂ ਦੇ ਵਿੱਚ ਜਾ ਰਹੇ ਨੇ?
ਮੋਦੀ ਸਾਹਿਬ ਦੀ ਪ੍ਰਾਪਤੀਆਂ ਪਿਛਲੇ 10 ਸਾਲ ਦੀ, ਜੋ ਕੰਮ ਹੋਏ ਹੈ ਦੇਸ਼ ਦੇ ਵਿੱਚ ਔਰ ਜੋ ਕੰਮ ਹੋਏ ਹੈ ਸਾਰੇ ਜੋ ਸਾਡੇ ਆਪਣੇ ਦੇਸ਼ 'ਚ, ਚਾਹੇ ਗਰੀਬ ਹੋ, ਚਾਹੇ ਵਪਾਰੀ ਹੋ, ਚਾਹੇ ਦੇਸ਼ ਨੂੰ ਇੱਕ ਕਰਨ ਦੇ ਜੋ ਮੁੱਦੇ ਚੱਕੇ, ਚਾਹੇ ਰਾਮ ਮੰਦਿਰ ਦੀ ਗੱਲ ਹੋ, ਚਾਹੇ 370 ਦੀ ਗੱਲ ਹੋ, ਚਾਹੇ ਜੋ ਸਾਡੇ ਐਸਸੀ ਪਰਿਵਾਰ ਸਨ ਉਹਨਾਂ ਦੇ ਵਾਸਤੇ ਜੋ ਉਪਰਾਲੇ ਮੋਦੀ ਸਾਹਿਬ ਨੇ ਚੱਕੇ ਹੈ, ਚਾਹੇ ਕਿਸਾਨਾਂ ਦੀ ਗੱਲ ਕਰ ਲਈਏ ਆਪਾਂ, ਕਿਸਾਨਾਂ ਵਾਸਤੇ ਵੀ ਜੋ ਉਪਰਾਲੇ ਮੋਦੀ ਸਾਹਿਬ ਨੇ ਚੱਕੇ, ਇਹ ਸਾਰੇ ਜੋ ਮੁੱਦੇ ਜੋ ਮੋਦੀ ਸਾਹਿਬ ਨੇ ਇੱਕ ਨੈਸ਼ਨਲ ਪੱਧਰ 'ਤੇ ਕੀਤੇ, ਉਹ ਸਾਡੇ ਮੁੱਦੇ ਆ। ਔਰ ਦੂਜੀ ਜੋ ਗੱਲ ਹੈ ਕਿ ਜੋ ਆਮ ਆਦਮੀ ਪਾਰਟੀ ਦੇ ਜੋ ਝੂਠੇ ਵਾਅਦੇ ਸੀ ਲੋਕਾਂ ਦੇ ਨਾਲ ਪਿਛਲੇ 2 ਸਾਲ ਪਹਿਲਾਂ ਜੋ ਉਹਨਾਂ ਨੇ ਕੀਤੇ ਸੀ, ਉਹ ਜੋ ਇੱਕ ਵੀ ਵਾਅਦਾ ਹਾਲੇ ਪੂਰਾ ਨਹੀਂ ਹੋਇਆ, ਇਸ ਕਰਕੇ ਮੈਂ ਉਹਨਾਂ ਨੂੰ ਝੂਠੇ ਵਾਅਦੇ ਕਹਿੰਦਾ। ਉਹ ਵਾਅਦੇ ਆਪਾਂ ਦੁਬਾਰਾ ਲੋਕਾਂ ਨੂੰ ਯਾਦ ਕਰਾ ਰਹੇ ਹਾਂ ਕਿ ਇੱਥੇ ਬੀਬੀਆਂ ਨੂੰ 1000 ਰੁਪਇਆ ਮਿਲਿਆ, ਕਿੱਥੇ ਨਸ਼ਾ ਮੁਕਤ ਪੰਜਾਬ ਬਣਿਆ। ਇਹ ਚੀਜ਼ਾਂ ਆਪਾਂ ਲੋਕਾਂ ਦੇ ਵਿੱਚ ਹਾਈਲਾਈਟ ਕਰ।
ਤਾਂ ਹੁਣ ਲਗਾਤਾਰ ਵੱਖ-ਵੱਖ ਤਰ੍ਹਾਂ ਦੀ ਬਿਆਨਬਾਜ਼ੀ ਵੀ ਸਾਹਮਣੇ ਆ ਰਹੀ ਹੈ। ਸੁਖਪਾਲ ਸਿੰਘ ਖਹਿਰਾ ਦੇ ਇੱਕ ਬਿਆਨ ਤੋਂ ਬਾਅਦ ਪੰਜਾਬ ਦੇ ਵਿੱਚ ਇਹ ਰਾਜਨੀਤਿਕ ਚਰਚਾ ਜ਼ੋਰ ਫੜ ਰਹੀ ਹੈ ਕਿ ਉਹਨਾਂ ਨੇ ਇੱਕ ਬਿਆਨ ਦਿੱਤਾ ਕਿ ਗੈਰ ਪੰਜਾਬੀ ਆ ਕੇ ਪੰਜਾਬ ਦੇ ਵਿੱਚ ਅਧਿਕਾਰ ਹਾਸਿਲ ਕਰ ਰਹੇ ਨੇ। ਤਾਂ ਉਹਨਾਂ ਨੇ ਕਿਹਾ ਹੈਗਾ ਕਿ ਹਿਮਾਚਲ ਅਤੇ ਉੱਤਰਾਖੰਡ ਦੇ ਆਧਾਰ ਦੇ ਉੱਪਰ ਇੱਕ ਕਾਨੂੰਨ ਬਣਾਵਾਂਗੇ ਕਿ ਜਿਸ ਦੇ ਤਹਿਤ ਪੰਜਾਬੀ ਨੇ ਜਿਹੜੇ ਉਹ ਆਪਣੇ ਅਧਿਕਾਰ ਦੇ ਤਹਿਤ ਇੱਥੇ ਕੋਈ ਗੈਰ ਪੰਜਾਬੀ ਜ਼ਮੀਨ ਨਹੀਂ ਲੈ ਸਕੇਗਾ। ਤਾਂ ਇਸ ਨੂੰ ਲੈ ਕੇ ਚਰਚਾ ਛਿੜੀ ਹੋਈ। ਅੱਜ ਬਿਹਾਰ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਇਸ ਬਿਆਨ ਨੂੰ ਲੈ ਕੇ ਉਹਨਾਂ ਨੇ ਕਿਹਾ ਹੈਗਾ ਕਿ ਇਸ ਤਰ੍ਹਾਂ ਦੇ ਬਿਆਨ ਨੇ ਜਿਹੜੇ ਉਹ ਦੇਸ਼ ਨੂੰ ਵੰਡਣ ਵਾਲੇ ਬਿਆਨ ਨੇਗੇ, ਇਸ ਤਰ੍ਹਾਂ ਦੀ ਜਿਹੜੀ ਰਾਜਨੀਤੀ ਦੇ ਵਿੱਚ ਕੋਈ ਜਗ੍ਹਾ ਨਹੀਂ ਹੈ।
ਮੈਂ ਨਾ ਪ੍ਰਧਾਨ ਮੰਤਰੀ ਦਾ ਇਹਦੇ ਉੱਤੇ ਟਿੱਪਣੀ ਸੁਣੀ ਹੈ ਤੇ ਇਸ ਕਰਕੇ ਮੈਂ ਕਹਿ ਨਹੀਂ ਸਕਦਾ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਕੀ ਗੱਲ ਕਹੀ ਹੈ। ਪਰ ਸੁਖਪਾਲ ਖਹਿਰਾ ਸਾਹਿਬ ਦਾ ਵੀ ਬਹੁਤ ਸਾਰੇ ਬਿਆਨ ਹੈ। ਉਹਨੇ ਤਾਂ ਕਾਲੀ ਦੀਵਾਲੀ ਮਨਾਉਣ ਦਾ ਵੀ ਬਿਆਨ ਦਿੱਤਾ ਹੈ। ਤੇ ਇਹ ਚੀਜ਼ਾਂ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਲੋਕ ਸਵੀਕਾਰ ਕਰਨਗੇ ਕਾਲੀ ਦੀਵਾਲੀ ਦੀ ਔਰ ਇਹ ਚੀਜ਼ਾਂ ਦੀ। ਦੇਖੋ, ਨੌਕਰੀਆਂ ਦੀ ਜੋ ਗੱਲ ਹੈ, ਨੌਕਰੀਆਂ ਵਾਸਤੇ ਚਲੋ ਪੰਜਾਬ ਦੇ ਲੋਕਾਂ ਨੂੰ ਪ੍ਰਾਇਓਰਟੀ ਮਿਲਣੀ ਚਾਹੀਦੀ ਹੈ। ਇੱਕ ਇਹ ਹੋਣਾ ਚਾਹੀਦਾ ਕਿ ਪ੍ਰਾਇਓਰਟੀ ਤੇ ਪੰਜਾਬ ਦੇ ਲੋਕਾਂ ਨੂੰ ਜਾਂ 50% ਐਸੇ ਕੈਪ ਲਾ ਸਕਦੇ ਹਾਂ ਆਪਾਂ। ਪਰ ਜੇ ਕੋਈ ਫੈਕਟਰੀ ਲਾ ਰਿਹਾ ਔਰ ਇੱਥੇ ਕੋਈ ਪੰਜਾਬ ਦੇ ਵਿੱਚ ਕੋਈ ਪੰਜਾਬੀ ਕੁਆਲੀਫਾਈਡ ਨਹੀਂ ਹੈ, ਤੇ ਫਿਰ ਕੀ ਕਰਾਂਗੇ ਆਪਾਂ? ਕਿਉਂਕਿ ਰੋਜ਼ਗਾਰੀ ਤਾਂ ਪੈਦਾ ਕਰਨੀ ਹੈ, ਇਹ ਨਹੀਂ ਕਿ ਉਸ ਇਕੱਲੇ ਇੱਕ ਨੌਕਰੀ ਪਿੱਛੇ ਆਪਾਂ 10 ਨੌਕਰੀਆਂ ਹੋਰ ਖੋਹ ਲਈਏ। ਤੇ ਇਸ ਕਰਕੇ ਸਾਡੇ ਸੂਬੇ ਦਾ ਵਿਕਾਸ ਬਹੁਤ ਜ਼ਰੂਰੀ ਹੈ ਔਰ ਇਹਦੇ ਬਾਰੇ ਸੋਚ ਵਿਚਾਰ ਕਰਕੇ ਦੇਖਾਂਗੇ ਕਿਸ ਤਰੀਕੇ ਨਾਲ ਜੋ ਉਹਨੇ ਜੋ ਗੱਲ ਕੀਤੀ ਇਹਦੇ ਬਾਰੇ, ਨੌਕਰੀਆਂ ਬਾਰੇ, ਇਹਦੇ ਬਾਰੇ ਥੋੜੀ ਜਿਹੀ ਗੱਲਾਂ ਸਹੀ ਵੀ ਹੈ ਔਰ ਥੋੜੀ ਜਿਹੀ ਗਲਤ ਹੈ। ਹਿਮਾਚਲ ਦੇ ਇੱਕ ਕਾਨੂੰਨ ਹੈ ਜਿੱਥੇ ਜੋ ਕਿਸਾਨੀ ਜ਼ਮੀਨ ਕੋਈ ਨਹੀਂ ਖਰੀਦ ਸਕਦਾ, ਪਰ ਇੱਥੇ ਮੈਨੂੰ ਨਹੀਂ ਲੱਗਦਾ ਹਿਮਾਚਲ ਦੇ ਇੱਕ ਐਸਾ ਕਾਨੂੰਨ ਹੈ ਕਿ ਬਾਹਰੋਂ ਆ ਕੇ ਬੰਦਾ ਉੱਥੇ ਨੌਕਰੀ ਨਹੀਂ ਕਰ ਸਕਦਾ। ਇਹਦੇ ਵਿੱਚ ਫਰਕ ਹੈ ਤੇ ਇਸ ਕਰਕੇ ਉਹਨੇ ਆਪਣੇ ਗੱਲ ਨੂੰ ਮਿਕਸ ਅਪ ਕਰ ਲਿਆ ਤੇ ਐਸੀ ਕੋਈ ਗੱਲ ਨਹੀਂ ਹੈ। ਬਾਕੀ ਪਬਲਿਕ ਨੇ ਫੈਸਲੇ ਕਰਨਾ ਹੈ।
ਤਾਂ ਤੁਸੀਂ ਲਗਾਤਾਰ ਜਦੋਂ ਜਾਂਦੇ ਹੋ ਲੋਕਾਂ ਦੇ ਵਿੱਚ ਤਾਂ ਬਹੁਤ ਵਾਰ ਤੁਸੀਂ ਇੰਡਸਟਰੀ ਦੀ ਬਹੁਤ ਗੱਲ ਕਰਦੇ ਹੋਗੇ। ਤਾਂ ਦੂਜੇ ਪਾਸੇ ਪੰਜਾਬ ਦੇ ਵਿੱਚ ਜੇ ਗੱਲ ਕਰੀਏ ਤਾਂ ਜ਼ਿਆਦਾਤਰ ਜਿਹੜਾ ਹਿੱਸਾ ਹੈਗਾ ਕਿਸਾਨੀ ਨਾਲ ਜੁੜਿਆ ਹੋਇਆ। ਕਿਸਾਨ ਲਗਾਤਾਰ ਇਸ ਸਮੇਂ ਦੇਖਿਆ ਕਿ ਯੂਨੀਅਨਾਂ ਨੇ ਜਿਹੜੀਆਂ ਉਹ ਵਿਰੋਧ ਕਰਦੀਆਂ ਨਜ਼ਰ ਆਉਂਦੀਆਂ ਨੇ। ਪਰ ਤੁਸੀਂ ਜੇਕਰ ਸੱਤਾ ਦੇ ਵਿੱਚ ਦੁਬਾਰਾ ਮੁੜ ਸਰਕਾਰ ਆਉਂਦੀ ਹੈ ਤਾਂ ਸੰਗਰੂਰ ਲਈ ਕਿਹੜੇ ਉਹ ਪ੍ਰੋਜੈਕਟ ਨੇ ਜਿਹੜੇ ਤੁਹਾਨੂੰ ਲੱਗਦਾ ਹੈਗਾ ਕਿ ਜ਼ਰੂਰਤ ਹੈਗੀ ਸੰਗਰੂਰ ਨੂੰ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਕਿਸਾਨ ਨਹੀਂ ਵਿਰੋਧ ਕਰ ਰਹੇ ਭਾਰਤੀ ਜਨਤਾ ਪਾਰਟੀ ਦਾ। ਇਹ ਦੋ ਚਾਰ ਭਗਵੰਤ ਮਾਨ ਸਾਹਿਬ ਦੇ ਜਥੇ ਆ, ਜਥੇਬੰਦੀਆਂ ਹੈ, ਜਿਨ੍ਹਾਂ ਨੂੰ ਭਗਵੰਤ ਮਾਨ ਸਾਹਿਬ ਨੇ ਹੱਲਾਸ਼ੇਰੀ ਦਿੱਤੀ, ਉਹ ਵਿਰੋਧ ਕਰ ਰਹੇ। ਆਮ ਕਿਸਾਨ ਬਿਲਕੁਲ ਨਹੀਂ ਵਿਰੋਧ ਕਰ ਰਿਹਾ ਭਾਰਤੀ ਜਨਤਾ ਪਾਰਟੀ ਦਾ ਔਰ ਖਾਸ ਕਰਕੇ ਮੋਦੀ ਸਾਹਿਬ। ਪ੍ਰੋਜੈਕਟਸ ਦੀ ਮੈਂ ਜਦ ਗੱਲ ਕਰਦਾ, ਇੱਥੇ ਜੋ ਸੰਗਰੂਰ ਸਾਡਾ ਲੋਕ ਸਭਾ ਦੇ ਖੇਤਰ ਦੀ ਗੱਲ ਕਰੀਏ ਤੇ ਇਹ ਕਿਸਾਨੀ ਨਾਲ ਜੁੜਿਆ ਔਰ ਇੱਥੇ ਕਿਸਾਨੀ ਜੋ ਕਿਸਾਨੀ ਨਾਲ ਜੁੜੇ ਹੋਏ ਇੰਡਸਟਰੀ ਹੈ, ਜਿਵੇਂ ਸਾਡੀ ਪੈਪਸੀ ਦੀ ਹੈ ਜਾਂ ਏਪੀ ਸੋਲਵੈਕਸ ਜੈਸੀ ਇੰਡਸਟਰੀਜ਼ ਹੈ, ਐਸੀ ਇੰਡਸਟਰੀਜ਼ ਨੂੰ ਖੜਾ ਕਰਨ ਦੀ ਲੋੜ ਹੈ। ਤੇ ਉਸ ਤਰੀਕੇ ਦੇ ਸਾਨੂੰ ਇੱਥੇ ਉਪਰਾਲੇ ਕਰਨੇ ਪੈਣੇ, ਜਿਹਦੇ ਨਾਲ ਕਿਸਾਨਾਂ ਨੂੰ ਵੀ, ਜੋ ਸੱਚਾ ਕਿਸਾਨ ਹੈ ਉਹਨੂੰ ਵੀ ਬੈਨੀਫਿਟ ਮਿਲੇ, ਸਾਡੇ ਬੱਚਿਆਂ ਨੂੰ ਰੋਜ਼ਗਾਰੀ ਵੀ ਮਿਲੇ, ਨੌਕਰੀਆਂ ਵੀ ਮਿਲੇ ਔਰ ਉਹਦੇ ਨਾਲ ਵੀ ਜੋ ਆਪਣੇ ਪੈਰਾਂ 'ਤੇ ਕੁਝ ਕੰਮ ਸ਼ੁਰੂ ਕਰਕੇ ਸਪਲਾਈ ਚੇਨ ਦੇ ਵਿੱਚ ਸ਼ਾਮਿਲ ਹੋਣਾ ਚਾਹੁੰਦੇ, ਉਹਨਾਂ ਨੂੰ ਵੀ ਮਦਦ ਮਿਲੇ। ਤਾਂ ਇਸ ਤਰੀਕੇ ਦੇ ਕੰਮ ਕਰਨੇ ਪੈਣੇ।
ਪਰ ਜੇ ਗੱਲ ਸੰਗਰੂਰ ਦੀ ਕਰੀਏ ਤਾਂ ਸਾਰੀ ਪਾਰਟੀਆਂ ਨੇ ਜਿਹੜੀਆਂ ਉਹ ਵੱਖ-ਵੱਖ ਮੁੱਦਿਆਂ ਤੇ ਚਰਚਾ ਕਰਦੀਆਂ ਨਜ਼ਰ ਆਉਂਦੀਆਂ ਨੇ, ਇੱਕ ਦੂਜੇ ਤੇ ਜਿਹੜੀਆਂ ਤੁਹਮਤਾਂ ਲਾਉਂਦੇ ਲੀਡਰ ਨਜ਼ਰ ਆਉਂਦੇ ਨੇ, ਪਰ ਸੰਗਰੂਰ ਦੇ ਮੁੱਦੇ ਦੀ ਹਾਲੇ ਉਸ ਰੂਪ 'ਚ ਗੱਲ ਨਹੀਂ ਹੁੰਦੀ, ਕਿਉਂਕਿ ਸੰਗਰੂਰ ਇਸ ਸਮੇਂ ਗਰਾਊਂਡ ਵਾਟਰ ਦੇ ਵਿੱਚ ਡਾਰਕ ਜ਼ੋਨ ਦੇ ਵਿੱਚ ਜਾ ਚੁੱਕਿਆ ਹੈਗਾ। ਤਾਂ ਦੂਜੇ ਪਾਸੇ ਘੱਗਰ ਦੀ ਤਬਾਹੀ ਹੈ ਜਿਹੜੀ ਲਹਿਰਾ ਗਾਗਾ ਵਿਧਾਨ ਸਭਾ ਹਲਕੇ ਦੇ ਵੱਡੇ ਖੇਤਰ ਨੂੰ ਪ੍ਰਭਾਵਿਤ ਕਰਦੀ ਹੈ। ਤਾਂ ਇਹ ਜਿਹੜੇ ਮੁੱਦੇ ਨੇ ਹਾਲੇ ਤੱਕ ਕਿਸੇ ਲੀਡਰ ਦੀ ਜ਼ੁਬਾਨ ਤੇ ਨਹੀਂ ਹੈਗੇ।
ਗਲਤ ਗੱਲ ਹੈ। ਹਰੇਕ ਲੀਡਰ, ਮੈਨੂੰ ਲੱਗਦਾ ਹੈ ਸਾਰਿਆਂ ਨੂੰ ਇਸ ਗੱਲ ਦੀ ਜਾਣਕਾਰੀ ਹੈ ਔਰ ਲੀਡਰ, ਮੈਂ ਵੀ ਜਦ ਲਹਿਰੇ ਗਿਆ ਸੀ, ਮੈਂ ਵੀ ਇਹ ਮੁੱਦਾ ਚੱਕਿਆ। ਜਦ ਬਾੜ੍ਹ ਆਈ ਸੀ ਉੱਥੇ ਮੈਂ ਗਿਆ ਵੀ ਸੀ ਪਰਸਨਲੀ। ਮੈਨੂੰ ਨਹੀਂ ਲੱਗਦਾ ਕਿ ਇਹ ਚਾਰ ਲੀਡਰ ਚੋਂ ਬਾਕੀ ਗਏ ਵੀ ਸੀ ਉੱਥੇ। ਜਦ ਸਾਡੇ ਦਿੜਬੇ ਦੇ ਵਿੱਚ ਸ਼ਰਾਬ ਪੀ ਕੇ ਉਹ ਸਾਡੀ 18 ਸਾਥੀ ਦੀ ਮੌਤ ਹੋਈ ਸੀ, ਮੈਂ ਫਿਰ ਉੱਥੇ ਵੀ ਗਿਆ ਸੀ। ਤੇ ਇਸ ਕਰਕੇ ਮੈਂ ਤਾਂ ਇਸ ਇਲਾਕੇ 'ਚ ਪਿਛਲੇ 25 ਸਾਲ ਤੋਂ ਕੰਮ ਕਰਦਾ ਆ ਰਿਹਾ, ਤੇ ਮੇਰੇ ਨਾਲ ਤਾਂ ਇਹ ਸਾਰੇ ਮੁੱਦੇ ਮੈਨੂੰ ਪਤਾ ਔਰ ਸਾਰੇ ਮੁੱਦੇ ਦਾ ਹੱਲ ਕੱਢਣਾ। ਹੱਲ ਕੱਢਾਂਗੇ ਇਹ ਮੁੱਦਿਆਂ ਦਾ ਜਦ ਕੇਂਦਰ ਸਰਕਾਰ ਦੀ ਮਦਦ ਮਿਲੇਗੀ। ਇਸ ਮੌਜੂਦਾ ਸਰਕਾਰ ਤੋਂ ਤਾਂ ਸਾਨੂੰ ਕੋਈ ਉਮੀਦ ਹੈ ਹੀ ਨਹੀਂ। ਤੇ ਇਸ ਕਰਕੇ ਇਹ ਮੁੱਦੇ ਮੈਨੂੰ ਪੂਰੀ ਪਤਾ ਔਰ ਮੈਂ ਕਿਸੇ ਦੇ ਉੱਤੇ ਪਰਸਨਲ ਟਿੱਪਣੀ, ਮੈਂ ਉਸ ਸਿਆਸਤ 'ਤੇ ਆਉਂਦਾ ਨਹੀਂ ਕਿ ਮੈਂ ਕਿਸੇ ਨੂੰ ਕੋਈ ਗੱਲ ਕਵਾਂ। ਮੈਂ ਤਾਂ ਨੀਤੀਆਂ ਦੀ ਗੱਲ ਕਰਦਾ, ਪਾਲਿਸੀਜ਼ ਦੀ ਗੱਲ ਕਰਦਾ ਔਰ ਭਾਰਤੀ ਜਨਤਾ ਪਾਰਟੀ ਔਰ ਮੋਦੀ ਸਾਹਿਬ ਦੀ ਪਾਲਿਸੀਆਂ ਔਰ ਨੀਤੀਆਂ ਇਸ ਦਾ ਇਸ ਦੇਸ਼ ਨੂੰ ਬਹੁਤ ਲਾਭ ਮਿਲਿਆ ਔਰ ਉਹਨਾਂ ਦਾ ਜੇ ਧਿਆਨ ਥੋੜ੍ਹਾ ਜਿਹਾ ਹੋਰ ਪੰਜਾਬ ਕੰਨੀ ਆਪਾਂ ਕਰ ਦਈਏ ਤੇ ਪੰਜਾਬ ਜੋ ਸਾਡਾ ਰੁਲਿਆ ਹੋਇਆ ਸੂਬਾ ਹੈ, ਇਹਦੇ ਵਿੱਚ ਬਹੁਤ ਸਾਰੇ ਫਰਕ ਆ ਸਕਦੇ।
ਪਰ ਜਿਵੇਂ ਤੁਸੀਂ ਕਿਹਾ ਕਿ ਤੁਸੀਂ ਬਾਕੀ ਚੀਜ਼ਾਂ ਤੇ ਧਿਆਨ ਨਹੀਂ ਦਿੰਦੇ, ਪਰ ਇੱਕ ਮਸਲਾ ਹੈ, ਜਿਵੇਂ ਇਸ ਸਮੇਂ ਪੰਜਾਬ ਸਰਕਾਰ ਵੱਲੋਂ ਲਗਾਤਾਰ ਮੁੱਖ ਮੰਤਰੀ ਸਾਹਿਬ ਵੀ ਕਹਿੰਦੇ ਨਜ਼ਰ ਆਉਂਦੇ ਨੇ ਕਿ ਜਿਹੜਾ ਨਹਿਰੀ ਪਾਣੀ ਆ ਉਹਦਾ ਜਿਹੜਾ ਉਹ ਲਗਾਤਾਰ ਉਹਨੂੰ ਲੋਕਾਂ ਦੇ ਖੇਤਾਂ ਤੱਕ ਪਹੁੰਚਾ ਰਹੇ ਨੇ, ਪਰ ਇਸ ਸਕੀਮ ਦੇ ਪਿੱਛੇ ਜਿਹੜਾ ਵੱਡਾ ਫੰਡ ਹੈ ਜਿਹੜਾ ਜਾਰੀ ਹੁੰਦਾ ਹੈਗਾ ਤਾਂ ਉਹ ਕੇਂਦਰ ਸਰਕਾਰ ਵੱਲੋਂ ਹੁੰਦਾ ਹੈਗਾ। ਪਰ ਤੁਸੀਂ ਇੱਥੇ ਕਿਤੇ ਵੀ ਜਿਵੇਂ ਕੋਈ ਕੇਂਦਰ ਸਰਕਾਰ ਦੀ ਉਸ ਤਰ੍ਹਾਂ ਦੀ ਐਡਵਰਟਾਈਜ਼ਮੈਂਟ ਨਜ਼ਰ ਨਹੀਂ ਆਉਂਦੀ ਹੈਗੀ।
ਨਹੀਂ, ਦੇਖੋ, ਕੇਂਦਰ ਸਰਕਾਰ ਨੀਲੇ ਕਾਰਡਾਂ ਦਾ ਪੈਸਾ ਕਿਹਦੇ ਰਾਹੀਂ ਆਉਂਦਾ ਹੈ? ਕੇਂਦਰ ਸਰਕਾਰ ਤੋਂ। ਜੋ ਅੱਜ ਅਨਾਜ ਗਰੀਬ ਨੂੰ ਮਿਲ ਰਿਹਾ ਨੀਲੇ ਕਾਰਡਾਂ ਦਾ, ਉਹਦਾ ਵੀ ਪੈਸਾ ਕੇਂਦਰ ਸਰਕਾਰ ਦੇ ਰਹੀ ਹੈ। ਨਰੇਗਾ ਦਾ ਪੈਸਾ ਜੋ ਪਿੰਡਾਂ 'ਚ ਆ ਰਿਹਾ, ਉਹ ਵੀ ਕੇਂਦਰ ਸਰਕਾਰ ਦੇ ਰਹੀ ਹੈ। ਕੱਚੇ ਘਰਾਂ ਦਾ ਵੀ ਪੈਸਾ ਵੀ ਕੇਂਦਰ ਸਰਕਾਰ। ਤੇ ਸਾਰਾ ਪੈਸਾ ਲੋਕਾਂ ਨੂੰ ਪਤਾ ਹੈ, ਜਿਨ੍ਹਾਂ ਨੂੰ ਇਹਦਾ ਲਾਭ ਮਿਲਿਆ, ਲੋਕਾਂ ਨੂੰ ਪਤਾ ਹੈ ਕਿ ਕੇਂਦਰ ਸਰਕਾਰ ਦੇ ਰਹੀ ਹੈ। ਤੇ ਦੁਬਾਰਾ ਦੁਬਾਰਾ ਲੋਕਾਂ ਨੂੰ ਦੱਸਣ ਦੀ ਲੋੜ ਹੈ। ਲੋਕ ਹੁਣ ਸਿਆਣੇ ਆ, ਲੋਕ ਹੁਣ ਉਹ ਗੱਲ ਨਹੀਂ ਰਹੀ ਪੁਰਾਣੇ ਜ਼ਮਾਨੇ ਦੀ ਜੋ ਲੋਕਾਂ ਨੂੰ ਯਾਦ ਕਰਾਉਣਾ ਪੈਂਦਾ। ਲੋਕ ਸਿਆਣੇ, ਲੋਕਾਂ ਨੂੰ ਪਤਾ ਹੈ ਕਿ ਮੋਦੀ ਸਾਹਿਬ ਦੇ ਕੀ ਪ੍ਰਾਪਤੀਆਂ, ਮੋਦੀ ਸਾਹਿਬ ਦੇ ਕੀ ਉਪਰਾਲੇ ਗਰੀਬਾਂ ਵਾਸਤੇ ਕੀਤੇ ਹੈ, ਵਪਾਰੀਆਂ ਵਾਸਤੇ ਕੀਤੇ ਹੈ। ਤੇ ਇਸ ਕਰਕੇ ਲੋਕਾਂ ਨੂੰ ਇਸ ਗੱਲ ਦੀ ਸਮਝ ਹੈ। ਹਾਂ, ਕਈ ਵਾਰ ਆਪਾਂ ਯਾਦ ਕਰਾ ਦਿੰਦੇ ਲੋਕਾਂ ਨੂੰ, ਬਟ ਲੋਕਾਂ ਨੂੰ ਪਤਾ।
ਪਰ ਇੱਕ ਇੱਕ ਚੀਜ਼ ਹੋਰ ਜਿਹੜੀ ਨਜ਼ਰ ਆ ਰਹੀ ਹੈ, ਪਿਛਲੇ ਦਿਨਾਂ ਦੇ ਵਿੱਚ ਦੇਖਿਆ ਗਿਆ ਕਿ ਬੀਜੇਪੀ ਦੇ ਨੇਤਾਵਾਂ ਦੁਆਰਾ ਵੱਖ-ਵੱਖ ਜਗ੍ਹਾ ਤੇ, ਭਾਵੇਂ ਉਹ ਹੰਸਰਾਜ ਹੰਸ ਹੋਣ, ਭਾਵੇਂ ਉਹ ਰਵਨੀਤ ਬਿੱਟੂ ਹੋਣ, ਉਹਨਾਂ ਨੇ ਇਸ ਤਰ੍ਹਾਂ ਦੇ ਬਿਆਨ ਦਿੱਤੇ ਆ ਕਿ ਉਹਨਾਂ ਨੇ ਕਿਹਾ ਗਿਆ ਕਿ 2 ਤਰੀਕ ਤੋਂ ਬਾਅਦ ਹੈ ਜਿਹੜਾ ਉਹ ਸਾਰੇ ਮਸਲੇ ਦੇਖੇ ਜਾਣਗੇ, ਕੌਣ ਵਿਰੋਧ ਕਰ ਰਿਹਾ ਉਹਨੂੰ ਦੇਖਿਆ ਜਾਊਗਾ। ਪਰ ਸੰਗਰੂਰ ਦੇ ਵਿੱਚ ਤੁਸੀਂ ਲਗਾਤਾਰ ਵਿਰੋਧ ਤੁਹਾਡਾ ਵੀ ਹੋ ਰਿਹਾ ਹੈਗਾ, ਪਰ ਤੁਸੀਂ ਗੱਡੀ ਦੇ ਵਿੱਚੋਂ ਕਿਸਾਨਾਂ ਨੂੰ ਹੱਥ ਹਿਲਾਉਂਦੇ ਦਿਖਾਈ ਦਿੰਦੇ ਹੋਗੇ, ਤਾਂ ਫਰਕ ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਦਾ?
ਦੇਖੋ, ਪਹਿਲੇ ਤਾਂ ਮੈਂ ਕਿਸਾਨਾਂ ਦਾ ਹਮਦਰਦੀ ਹਾਂ। ਜੋ ਅਸਲੀ ਕਿਸਾਨ ਹੈ, ਉਹਦਾ ਮੈਂ ਪੂਰਾ ਹਮਦਰਦੀ ਹਾਂ। ਉਹਦਾ ਹਮਦਰਦੀ ਤਾਂ ਮੋਦੀ ਸਾਹਿਬ ਵੀ ਹੈ। ਇਹ ਵੀ ਤੁਸੀਂ ਦੇਖੋ, ਇਹ ਜੋ ਜਥੇ ਭਗਵੰਤ ਮਾਨ ਨੇ ਮੂਹਰੇ ਲਾਏ ਆ, ਇਹ ਵੀ ਦਿਲੋਂ ਨਹੀਂ ਇਸ ਗੱਲ ਤੋਂ ਸੰਤੁਸ਼ਟ ਆ। ਇਹਨਾਂ ਨੂੰ ਵੀ ਪਤਾ ਹੈ ਕਿ ਯਾਰ, ਮੈਂ 25 ਸਾਲ ਇੱਥੇ ਸੇਵਾ ਕੀਤੀ ਹੈ, ਮੈਂ ਕਿਸੇ ਦਾ ਕੀ ਵਿਗਾੜਿਆ? ਮੈਂ ਤਾਂ ਦਵਾਈਆਂ ਦਿੱਤੀ ਹੈ, ਰੋਜ਼ਗਾਰੀ ਦਿੱਤੀ ਹੈ, ਮੈਂ ਤਾਂ ਗਰੀਬਾਂ ਦਾ ਹਮਦਰਦੀ ਹਾਂ। ਮੈਂ ਇਹਨਾਂ ਦੀ ਮਦਦ ਕਰਨਾ ਚਾਹੁੰਦਾ, ਹੋਰ ਵੀ ਕਰਾਂਗਾ। ਤੇ ਇਸ ਕਰਕੇ ਮੈਂ ਇਸ ਗੱਲ ਤੇ ਨਹੀਂ ਪੈਣਾ ਚਾਹੁੰਦਾ ਕਿ 2 ਤਾਰੀਖ ਤੋਂ ਬਾਅਦ ਕੀ ਕਰਾਂਗੇ। ਮੈਂ ਨਹੀਂ ਇਸ ਮੈਂ ਮੈਂ ਕਦੀ ਕਿਸੇ ਦੇ ਨਾਲ ਜ਼ਬਰਦਸਤੀ ਨਹੀਂ ਕੀਤੀ, ਮੈਂ ਕਿਸੇ ਦੇ ਨਾਲ ਕੋਈ ਧੱਕਾ ਨਹੀਂ ਕੀਤਾ, ਮੈਂ ਇਸ ਤਰੀਕੇ ਦੀ ਸਿਆਸਤ ਕਦੀ ਖੇਡੀ ਨਹੀਂ ਹੈ। ਉਹਨਾਂ ਦੀ ਠੀਕ ਹੈ, ਉਹਨਾਂ ਦੀ ਮਜਬੂਰੀ ਹੈ ਕਿ ਉਹਨਾਂ ਦੇ ਜੋ ਮੁਖੀ ਹੈ, ਉਹਨਾਂ ਨੂੰ ਪਕੜ ਕੇ ਲੈ ਆਉਂਦੇ ਆ, ਧਰਨੇ ਦਿੰਦੇ ਆ, ਪਰ ਮੈਨੂੰ ਨਹੀਂ, ਉਹ ਸਾਡੇ ਦੇਸ਼ ਦੇ ਲੋਕ ਆ, ਮੈਂ ਉਹਨਾਂ ਦੀ ਗੱਲ ਵੀ ਸਮਝਦਾ, ਪਰ ਮੈਂ ਉਹਨਾਂ ਨੂੰ ਕਿਹਾ ਵੀ ਸੀ ਕਿ ਵਿਰੋਧ ਨਾ ਕਰੋ, ਇਲੈਕਸ਼ਨ ਲੜ ਲਓ।
ਐਮਐਸਪੀ ਦੀ ਮੰਗ ਉਹ ਕਹਿ ਰਹੇ ਨੇ, ਤੁਹਾਨੂੰ ਲੱਗਦਾ ਵੀ ਐਮਐਸਪੀ ਦੀ ਕਿੰਨੀ ਕੁ ਜ਼ਰੂਰੀ ਲੱਗ ਰਹੀ ਹੈ ਤੁਹਾਨੂੰ?
ਐਮਐਸਪੀ ਤੋਂ ਸੱਤ ਫਸਲਾਂ ਤੇ ਆਪਾਂ ਦੇਣ ਲਈ ਤਿਆਰ ਹੈ। ਅੱਠਵੀਂ ਫਸਲ ਪੰਜਾਬ ਦਾ ਕਿਸਾਨ ਉਗਾਉਂਦਾ ਹੀ ਨਹੀਂ ਹੈ। ਔਰ ਜਾਖੜ ਸਾਹਿਬ ਨੇ, ਸਾਡੇ ਸੂਬੇ ਦੇ ਪ੍ਰਧਾਨ ਨੇ ਇੱਕ ਬਿਆਨ ਵੀ ਦਿੱਤਾ ਹੈ ਕਿ ਚਲੋ ਤੁਸੀਂ ਮੈਨੂੰ ਦੱਸ ਦਿਓ ਕੌਣ ਸੀ ਕੌਣ ਸੀ ਫਸਲ ਤੁਸੀਂ ਉਗਾਓਗੇ, ਮੈਂ ਤੁਹਾਨੂੰ ਐਮਐਸਪੀ ਦਿਲਾ ਦਾਂਗਾ। ਉਹ 4 ਮਹੀਨੇ ਪੁਰਾਣਾ ਬਿਆਨ, ਹਾਲੇ ਤੱਕ ਉਹਦਾ ਜਵਾਬ ਨਹੀਂ ਆਇਆ। ਇਹ ਗੱਲ ਦੇਖੋ, ਇਹ ਗੱਲ ਐਮਐਸਪੀ ਦੀ ਇਕੱਲੇ ਨਹੀਂ, ਇਹ ਗੱਲ ਆਮਦਨੀ ਵਧਾਉਣ ਦੀ ਹੈ। ਜਿਵੇਂ ਹਰੇਕ ਇਨਸਾਨ, ਚਾਹੇ ਗਰੀਬ ਹੋ, ਚਾਹੇ ਰੇਹੜੀ ਲਾਉਣ ਵਾਲਾ ਹੋ, ਚਾਹੇ ਕਿਸਾਨ ਹੋ, ਚਾਹੇ ਵਪਾਰੀ ਹੋ, ਹਰੇਕ ਬੰਦਾ ਆਪਣੀ ਆਮਦਨੀ ਵਧਾਉਣਾ ਚਾਹੁੰਦਾ। ਔਰ ਉਸ ਲੜਾਈ ਦੇ ਵਿੱਚ ਮੈਂ ਉਹਨਾਂ ਦੇ ਨਾਲ ਹਾਂ, ਮੈਂ ਉਹਨਾਂ ਦੇ ਸਾਥ ਕਰਾਂਗਾ ਕਿ ਹਾਂ, ਤੁਹਾਡੀ ਆਮਦਨੀ ਵਧਣੀ ਚਾਹੀਦੀ ਹੈ, ਤੁਹਾਡੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਇੱਕ ਚੰਗੀ ਜ਼ਿੰਦਗੀ ਮਿਲਣੀ ਚਾਹੀਦੀ ਹੈ। ਮੈਂ ਤਾਂ ਇਹਨਾਂ ਨੂੰ, ਜਥੇਬੰਦੀਆਂ ਨੂੰ ਇਹ ਕਹਿ ਸਕਦਾ ਕਿ ਯਾਰ, ਜੋ ਤੁਸੀਂ ਮਾਹੌਲ ਬਣਾਇਆ, ਅੱਜ ਪੰਜਾਬ ਦੇ ਵਿੱਚ ਸਭ ਤੋਂ ਵੱਡੇ ਦੋ ਮੁੱਦੇ ਕੀ ਹੈ? ਤੈਨੂੰ ਕੀ ਲੱਗਦਾ ਕਿ ਪੰਜਾਬ ਦੇ ਸਭ ਤੋਂ ਵੱਡੇ ਦੋ ਮੁੱਦੇ ਕੀ ਹੈ? ਨਸ਼ਾ ਤੇ ਬੇਰੁਜ਼ਗਾਰੀ, ਔਰ ਦੋਨੋਂ ਇੱਕ ਇੱਕ ਦੂਜੇ ਨਾਲ ਜੁੜੇ ਹੈ। ਜਦ ਤੱਕ ਬੇਰੁਜ਼ਗਾਰੀ ਹੋਊਗੀ, ਤਬ ਤੱਕ ਨਸ਼ੇ ਦੇ ਖਿਲਾਫ ਤੁਸੀਂ ਲੜਾਈ ਨਹੀਂ ਲੜ ਸਕਦੇ। ਇਸ ਮਾਹੌਲ ਦੇ ਵਿੱਚ, ਕਿਉਂਕਿ ਲੋਕਾਂ ਨੂੰ ਨਹੀਂ ਪਤਾ, ਜੋ ਦਿੱਲੀ ਬੈਠੇ ਹੈ, ਜੋ ਮੁੰਬਈ ਬੈਠੇ, ਜਿਨ੍ਹਾਂ ਨੇ ਆ ਕੇ ਇੱਥੇ ਪੈਸਾ ਲਾਣਾ, ਉਹਨਾਂ ਨੂੰ ਨਹੀਂ ਪਤਾ ਕਿ ਇਹ ਭਗਵੰਤ ਮਾਨ ਦੀ ਸਾਜ਼ਿਸ਼ ਹੈ। ਉਹਨਾਂ ਨੂੰ ਲੱਗਦਾ ਉਹ ਪੰਜਾਬ ਦਾ ਮਾਹੌਲ ਬਹੁਤ ਖਰਾਬ ਹੈ, ਕੌਣ ਲਾਊਗਾ ਇਸ ਸੂਬੇ ਦੇ ਵਿੱਚ ਪੈਸਾ? ਔਰ ਜੇ ਤੂੰ ਇੰਡਸਟਰੀ ਦੀ ਗੱਲ ਕੀਤੀ ਮੇਰੇ ਨਾਲ, ਮੈਂ ਕਿਹਨੂੰ ਕਹਾਂਗਾ ਕਿ ਇੰਡਸਟਰੀ ਲਗਾਓ? ਕਹੇਗਾ, ਯਾਰ ਤੂੰ ਗਾਰੰਟੀ ਲਏਗਾ ਕਿ ਮੇਰੇ ਘਰ ਦੇ ਬਾਹਰ ਨਹੀਂ ਖੜੇ ਹੋਣਗੇ ਇਹ ਲੋਕ? ਇਸ ਕਰਕੇ ਇਹਨਾਂ ਨੂੰ ਸਮਝਾਉਣਾ ਪੈਣਾ ਕਿ ਜੋ ਵੀ ਤੁਹਾਡੀ ਡਿਮਾਂਡਸ ਹੈ, ਤੁਸੀਂ ਇੱਕ ਲੋਕਤੰਤਰ ਦੇ ਵਿੱਚ ਰਹਿ ਕੇ ਉਹ ਡਿਮਾਂਡ ਰੱਖੋ, ਮਾਹੌਲ ਨਾ ਖਰਾਬ ਕਰੋ, ਕਿ ਮਾਹੌਲ ਖਰਾਬ ਕਰਨਾ ਤਾਂ ਕਿਸੇ ਨੇ ਪੈਸਾ ਨਹੀਂ ਲਾਣਾ ਹੈ ਇੱਥੇ। ਔਰ ਜੇ ਇੱਥੇ ਫੈਕਟਰੀਆਂ ਨਹੀਂ ਲੱਗਣਗੀਆਂ, ਸਾਡੇ ਬੱਚੇ ਨੂੰ ਰੋਜ਼ਗਾਰੀ ਕਿੱਥੇ ਮਿਲੇਗੀ?
ਤਾਂ ਤੁਹਾਨੂੰ ਲੱਗਦਾ ਵੀ ਜੇਕਰ ਸੱਤਾ ਦੇ ਵਿੱਚ ਸਰਕਾਰ ਆਉਂਦੀ ਹੈ ਤਾਂ ਵੱਡੇ ਪ੍ਰੋਜੈਕਟ ਸੰਗਰੂਰ ਲਈ ਆਉਣਗੇ?
ਦੇਖੋ, ਦਿੱਲੀ ਤੇ ਸਰਕਾਰ ਆਈ ਗਈ ਹੈ ਮੋਦੀ ਸਾਹਿਬ ਦੀ। ਗੱਲ ਇਹ ਹੈ ਕਿ ਆਪਾਂ ਨੁਮਾਇੰਦਾ ਕੌਣ ਭੇਜਦੇ ਇੱਥੇ, ਜੋ ਵਕੀਲ ਹੈ ਤੁਹਾਡਾ। ਮੋਦੀ ਸਾਹਿਬ ਦੀ ਚੋਣ ਨਿਸ਼ਾਨ ਤੇ ਜਿੱਥੇ ਜੇ ਸੇਮ ਚੋਣ ਨਿਸ਼ਾਨ ਦਾ ਬੰਦਾ ਕਮਲ ਦੇ ਫੁੱਲ ਦਾ ਜਿੱਤ ਕੇ ਜਾਂਦਾ ਹੈ, ਉਹ ਆਪਣੀ ਤੁਹਾਡੀ ਗੱਲ ਵੀ ਰੱਖ ਸਕਦਾ ਹੈ ਸੰਗਰੂਰ ਦੀ, ਔਰ ਗੱਲਾਂ ਰੱਖਣ ਦੇ ਬਾਅਦ ਵੀ ਸਿਰੇ ਵੀ ਚੜਾ ਸਕਦਾ ਹੈ। ਤਾਂ ਹਾਂ, ਮੈਨੂੰ ਲੱਗਦਾ ਜੇ ਮੈਨੂੰ ਸੰਗਰੂਰ ਦੇ ਲੋਕ ਮੌਕਾ ਦੇਣਗੇ ਪਾਰਲੀਮੈਂਟ ਦੇ ਵਿੱਚ ਜਾ ਕੇ ਉਹਨਾਂ ਦੀ ਆਵਾਜ਼ ਉਠਾਉਣ ਦਾ, ਉਹਨਾਂ ਦੀ ਗੱਲ ਕਰਨ ਦਾ, ਔਰ ਇੱਥੇ ਪ੍ਰੋਜੈਕਟ ਕੇਂਦਰ ਦੀ ਮਦਦ ਨਾਲ ਇੱਥੇ ਇੰਡਸਟਰੀ ਲਗਾਉਣ ਦਾ, ਤੇ ਮੈਂ ਪੂਰਾ ਉਤਰਨ ਦੀ ਕੋਸ਼ਿਸ਼।
ਕੋਈ ਪਲਾਨ ਤਿਆਰ ਕੀਤਾ ਤੁਸੀਂ ਨੇ ਵੀ?
ਪਲਾਨ ਤਾਂ ਹੈਗਾ ਯਾਰ, ਇੰਡਸਟਰੀ ਪੈਦਾ ਕਰਨੀ, ਇਹਦੇ ਵਿੱਚ ਬਲੂਪ੍ਰਿੰਟ ਦੀ ਤਾਂ ਲੋੜ ਹੈ ਨਹੀਂ। ਇੱਥੇ ਤੇ 10-15 ਇੰਡਸਟਰੀ ਨਾਲ ਗੱਲ ਕਰਨੀ ਜੋ ਖੇਤੀ ਨਾਲ ਉਹਨਾਂ ਦਾ ਇੰਡਸਟਰੀ ਹੋਵੇ। ਮੇਰੀ ਪਹਿਲੇ ਵੀ ਚੱਲ ਰਹੀ ਸੀ ਉਹਨਾਂ ਦਾ ਗੱਲ, ਇਹ ਨਹੀਂ ਕਿ ਮੈਂ ਪਾਰਲੀਮੈਂਟ ਲੜ ਰਿਹਾ ਇਸ ਕਰਕੇ। ਮੈਂ ਤਾਂ ਵੈਸੇ ਵੀ ਸੰਗਰੂਰ ਹਲਕੇ ਵਾਸਤੇ ਵੈਸੇ ਵੀ ਚਾਰ ਪੰਜ ਇੰਡਸਟਰੀ ਨਾਲ ਗੱਲ ਚੱਲ ਰਹੀ ਸੀ ਕਿ ਆਪਾਂ ਸੰਗਰੂਰ ਦੇ ਵਿੱਚ ਕੰਮ ਕਰੀਏ। ਪਰ ਜਦ ਵੀ ਮੈਂ ਗੱਲ ਕਰਦਾ ਸੀ, ਉਹ ਕਹਿੰਦਾ ਸੀ, ਯਾਰ ਇਹ ਵਿਰੋਧ ਇੰਨਾ ਹੋ ਰਿਹਾ, ਵਿਰੋਧ ਇੰਨਾ ਹੋ ਰਿਹਾ, ਮਾਹੌਲ ਇੰਨਾ ਖਰਾਬ ਹੈ, ਆਪਾਂ ਸਾਡੀ ਗਾਰੰਟੀ ਕੀ ਕੌਣ ਲਏਗਾ ਕਿ ਸਾਡਾ ਪੈਸਾ ਨਾ ਡੁੱਬ ਜਾਏ? ਅਰੇ ਕੋਈ ਪੈਸਾ ਤਾਂ ਨਹੀਂ ਡੁਬਾਉਣਾ ਚਾਹੁੰਦਾ ਨਾ। ਤੇ ਇਸ ਕਰਕੇ ਇਹ ਮਾਹੌਲ ਬਦਲਣਾ ਪੈਣਾ ਹੈ, ਤਾਂ ਜਾ ਕੇ ਗੱਲ ਹੋਣੀ।
ਅਰਵਿੰਦ ਖੰਨਾ ਮੁਕਾਬਲਾ ਹੁਣ ਕਿਸ ਨਾਲ ਦੇਖਦੇ ਨੇ, ਕਿਉਂਕਿ ਸਮਾਂ ਬਹੁਤ ਥੋੜਾ ਰਹਿ ਗਿਆ?
ਅਰਵਿੰਦ ਖੰਨਾ ਦੀ ਗੱਲ ਹੈ ਨਹੀਂ ਹੈ, ਮੋਦੀ ਸਾਹਿਬ ਦੀ ਗੱਲ ਹੈ। ਇਹ ਵੋਟਾਂ ਮੋਦੀ ਸਾਹਿਬ ਦੇ ਨਾਮ ਤੇ ਪੈ ਰਹੀ ਹੈ, ਮੋਦੀ ਸਾਹਿਬ ਦੇ ਕੰਮਾਂ ਤੇ ਪੈ ਰਹੀ ਹੈ ਔਰ ਮੋਦੀ ਸਾਹਿਬ ਦੀ ਛਵੀ ਤੇ ਪੈ ਰਹੀ ਹੈ। ਅਰਵਿੰਦ ਖੰਨਾ ਤਾਂ ਚਲੋ ਇੱਕ ਉਮੀਦਵਾਰ ਹੀ ਹੈ ਪਾਰਟੀ ਦਾ, ਪਰ ਮੈਨੂੰ ਨਹੀਂ ਲੱਗਦਾ ਕਿ ਮੋਦੀ ਸਾਹਿਬ ਦਾ ਕੋਈ ਮੁਕਾਬਲਾ ਹੈ। ਔਰ ਇਹ ਜੋ ਵੋਟਾਂ ਅੱਜ ਮਿਲ ਰਹੀਆਂ, ਇਹ ਮੋਦੀ ਸਾਹਿਬ ਦੇ ਕੰਮ ਤੇ ਮਿਲ ਰਹੀਆਂ।
ਸੋ ਇਹ ਸਨ ਸਾਡੇ ਨਾਲ ਅਰਵਿੰਦ ਖੰਨਾ, ਜਿਨ੍ਹਾਂ ਨੇ ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਕੀਤੀ ਹੈ। ਤਾਂ ਉਹਨਾਂ ਨੇ ਕਿਹਾ ਕਿ ਦੇਸ਼ ਦੇ ਵਿੱਚ ਜਿਹੜਾ ਇਸ ਸਮੇਂ ਭਾਜਪਾ ਦੀ ਸਰਕਾਰ ਬਣਨ ਜਾ ਰਹੀ ਹੈ, ਤਾਂ ਪੰਜਾਬ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਦੋਂ ਤੱਕ ਜਿਹੜਾ ਮਾਹੌਲ ਹੈਗਾ ਜਿਹੜਾ, ਕਿਉਂਕਿ ਉਹਨਾਂ ਨੂੰ ਲੱਗਦਾ ਹੈਗਾ ਕਿ ਇੰਡਸਟਰੀ ਜਿਹੜੀ ਨਾ ਆਉਣ ਦਾ ਵੱਡਾ ਕਾਰਨ ਹੈ ਕਿ ਪੰਜਾਬ 'ਚ ਜਿਹੜਾ ਉਸ ਤਰ੍ਹਾਂ ਦਾ ਮਾਹੌਲ ਨਹੀਂ ਹੈ ਕਿ ਇੰਡਸਟਰੀ ਲਿਆਂਦੀ ਜਾ ਸਕੇ। ਤਾਂ ਉਹਨਾਂ ਨੇ ਕਿਹਾ ਕਿ ਜੇ ਸਰਕਾਰ ਬਣਦੀ ਹੈ ਤਾਂ ਜਲਦ ਤੋਂ ਜਲਦ ਇੱਥੇ ਇੰਡਸਟਰੀ ਦੇ ਜਿਹੜੇ ਵੱਡੇ ਪ੍ਰੋਜੈਕਟ ਨੇ ਉਹ ਲਗਾਏ ਜਾਣਗੇ। Summer News ਤੋਂ ਕੁਲਵੀਰ ਸਿੰਘ, ਸੰਗਰੂਰ।